ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਚੱਲੇ ਆਂ ਜੀ ਯਾਤਰਾ ਸ਼੍ਰੀ ਹਜੂਰ ਸਾਹਿਬ। ਛੱਬੀ ਤਰੀਕ ਆ ਤੇ ਛੱਬੀ ਦਸੰਬਰ ਤੇ ਸਵੇਰ ਦੇ ਛੇ ਵੱਜ ਕੇ ਗਿਆਰਾਂ ਮਿੰਟ ਹੋ ਗਏ ਆ ਤੇ ਆਪੇ ਆਪਣੇ ਟੈਚੀ, ਬਾਪੂ ਚੱਲਾ ਆਪਣੇ ਨਾਲ ਤੇ ਪਿੰਡੋਂ ਚੱਲੀ ਬੱਸ, ਦੋ ਬੱਸਾਂ ਚੱਲੀਆਂ ਵਾ ਤੇ ਆਪਾਂ ਬਲੌਗ ਬਣਾਉਣਾ ਵਾ ਸਾਰਾ ਹੀ, ਇੱਥੋਂ ਤੁਰਨ ਤੱਕ ਦਾ, ਕਿੰਨੇ ਦਿਨ ਉੱਥੇ ਰੁਕਣਾ, ਸਾਰਾ ਨਵੇਂ ਸਾਲ ਦਾ ਵੀ ਉੱਥੇ ਬਣਾਵਾਂਗੇ ਤੇ ਸਾਰਾ ਹੀ ਬਣਾਉਣਾ ਵਲੋਗ। ਲਓ ਵੀ ਮੁੰਡੇ ਮੇਰਾ ਟੈਚੀ ਚੱਕੀ ਜਾਂਦੇ ਆ, ਧੁੰਦ ਬੜੀ ਆ।
ਚੱਲਾ ਭਰਾ,
ਉਹ ਚਾਉ।
ਭਰਾ ਚੱਲਾ ਬਾਹਰ ਤੇ ਉੱਤੋਂ ਹਜੂਰ ਸਾਹਿਬ ਤੋਂ ਨਿਕਲ ਜਾਣਾ ਗਾ ਦੁਬਈ ਨੂੰ।
ਲਓ ਜੀ, ਚੱਲੋ।
ਦੁਬਈ ਨੂੰ ਚੱਲਾ ਭਰਾ ਸਾਡਾ।
ਆਹ ਦੋ ਬੱਸਾਂ ਜਾਣੀਆਂ ਜੀ ਸ਼੍ਰੀ ਹਜੂਰ ਸਾਹਿਬ ਨੂੰ ਤੇ ਆਪਣਾ ਹਨੀ ਭਰਾ ਲੈ ਕੇ ਆਇਆ ਨੋਵਾ ਵਿੱਚ ਪਾਣੀ ਦੀ ਪੇਟੀ ਤੇ ਰੱਖਣ ਲੱਗੇ ਬੱਸ 'ਚ।
ਚੱਕੋ ਟੈਚੀ, ਚਲੋ।
ਲੈ ਜਾ ਨੇ, ਲੈ ਜਾ ਟੈਚੀ, ਸਪਾਟ ਚੱਲਦੀ ਆ।
ਸਿਫਾਰਸ਼ ਹਾਂ।
ਉਹ ਨੀਲੇ ਰੁਮਾਲ ਵਾਲੀ ਚੱਲਦੀ।
ਲੈ ਜਾ, ਰੱਖ ਨਹੀਂ ਹੋਣਾ ਫੇ।
ਰੱਖੀਏ। ਚੱਕ
ਉਹ ਨਾਲੇ
ਹੁਣ ਬਣਾ ਲੈਨੇ ਤੇਰੀ।
ਪਹਿਲਾਂ ਮੈਂ ਮੈਂ ਮੂੰਹ ਸਮਾਰੀ ਜਾਂਦਾ, ਕੈਮਰਾ ਲੈ ਕੇ ਆਇਆ ਮੇਰੇ ਨੂੰ। ਜੀ ਯਾਤਰਾ ਜਾਰੀ ਆ ਤੇ ਸਾਰਿਆਂ ਨੂੰ ਜੇ ਜਾਣ ਲੱਗੀ ਆ ਤੇ ਸਾਰਿਆਂ ਨੂੰ ਕੀ ਕਹਿੰਦੇ ਨੇ, ਹੈਪੀ ਜਰਨੀ।
ਜਾ ਰਹੀ ਨਹੀਂ ਹਲੇ, ਜਾਣੀ ਆ।
ਲਓ ਜੀ, ਗੁਰਦੁਆਰਾ ਸਾਹਿਬ ਤੋਂ ਤੁਰ ਪਏ ਆ ਜੀ ਸਾਰੀ ਸੰਗਤ। ਫਿਲੌਰ ਰੋਡ 'ਤੇ ਲੱਗਾ ਸੀ ਜੀ ਲੰਗਰ ਚਾਹ ਦਾ, ਨਾਲ ਸੀਗਾ ਭੁਜੀਆ ਬਦਾਨਾ ਤੇ ਸਾਰੀ ਸੰਗਤ ਉੱਥੇ ਰੁਕੀ ਆ ਤੇ ਆਪਾਂ ਵੀ ਚਾਹ ਦੇ ਨਾਲ ਭੁਜੀਆ ਬਦਾਨਾ ਖਾਧਾ, ਨਾਲ ਮਿੰਟੂ ਵੀਰ ਸੀਗਾ ਤੇ ਸਾਰੀ ਸੰਗਤ ਨੇ ਚਾਹ ਪੀ ਕੇ ਉੱਥੋਂ ਤੁਰੇ ਆ। ਆਹ ਗਿਆਨੀ ਪਤਾ ਨਹੀਂ ਕਿੱਧਰ ਦੇਖੀ ਜਾਂਦਾ ਆ ਜੀ। ਆਪਣਾ ਦੀਪਾ ਭਾਜੀ ਆ ਜੀ ਸਿੱਧਵਾਂ ਵਾਲਾ ਤੇ ਆ ਪੰਮਾ ਚਾਚਾ ਪਾਬੋਂ ਵਾਲਾ ਆ। ਚਾਹ ਪੀਣ ਤੋਂ ਬਾਅਦ ਸਾਰੇ ਜੀ ਆਪਣੀ ਆਪਣੀ ਸੀਟ 'ਤੇ ਚਲ ਗਏ ਬੱਸਾਂ 'ਚ ਤੇ ਉਸ ਤੋਂ ਬਾਅਦ ਉੱਥੋਂ ਤੁਰੇ ਆ ਜੀ। ਹੁਣ ਜਾਂਦੇ ਪਏ ਆ, ਦੇਖੋ ਕਿੱਥੇ ਰੁਕਦੇ ਆ। ਲਓ ਜੀ, ਆਪਣਾ ਪਹਿਲਾ ਸਟਾਪ ਹੈ ਜਿਹੜਾ ਆਪਣੀ ਬੱਸ ਰੁਕੀ ਆ, ਉਹ ਰੁਕੀ ਆ ਜੀ ਸ਼ਾਹਬਾਦ। ਇੱਥੇ ਕੁਟੀਆ 'ਤੇ ਰੁਕੀ ਆ ਜੀ ਬੱਸ। ਇੱਧਰ ਦੀ ਔਰਤਾਂ ਦੇ ਜਾਣ ਵਾਸਤੇ ਤੇ ਕਰਨ ਆਪਾਂ ਨੂੰ ਲੈ ਚੱਲਾ ਸੀ ਇੱਧਰ ਦੀ, ਕਿਉਂਕਿ ਇਸ ਕੁਟੀਆ ਵਿੱਚ ਜਿਹੜੇ ਬੰਦੇ ਉਹ ਵੱਖਰਾ ਮੱਥਾ ਟੇਕਦੇ, ਜਿਹੜੀਆਂ ਔਰਤਾਂ ਉਹ ਵੱਖਰਾ ਟੇਕਦੇ ਆ। ਤੇ ਅਸੀਂ ਹੁਣ ਚੱਲੇ ਹਾਂ ਬੰਦਿਆਂ ਵਾਲੀ ਸਾਈਡ। ਕੁਟੀਆ ਗੁਰਦੇਵ ਨਿਵਾਸ ਬਹੁਤ ਹੀ ਸੋਹਣੀ ਬਣਾਈ ਆ ਕੁਟੀਆ ਅੰਦਰੋਂ ਵੀ, ਦੇਖੋ ਜੀ।
ਸਾਰੀ ਕੁਟੀਆ ਵਿੱਚ ਮੱਥਾ ਟੇਕਿਆ, ਮਤਲਬ ਕਿ ਸਾਰੇ ਪਾਸੇ ਬਹੁਤ ਵਧੀਆ ਬਣਾਇਆ ਹੋਇਆ ਸੀ। ਇੱਧਰ ਵੀ ਮੱਥਾ ਟੇਕਣ ਵਾਸਤੇ ਬਣਾਇਆ ਹੋਇਆ ਸੀ। ਬਹੁਤ ਪੁਰਾਣੀਆਂ ਨਿਸ਼ਾਨੀਆਂ ਵੀ ਪਈਆਂ ਮਹਾਰਾਜ ਜੀ ਦੀਆਂ। ਬਹੁਤ ਹੀ ਵਧੀਆ ਲੱਗਾ ਅੰਦਰ ਮੱਥਾ ਟੇਕ ਕੇ ਸਾਨੂੰ, ਬਹੁਤ ਹੀ ਮਤਲਬ ਸ਼ਾਂਤੀ ਸੀਗੀ ਪੂਰੀ ਕੁਟੀਆ ਵਿੱਚ। ਮੱਥਾ ਟੇਕਣ ਤੋਂ ਬਾਅਦ ਫਿਰ ਸਾਰੀ ਸੰਗਤ ਆਪਣੀ ਲੰਗਰ ਹਾਲ ਵੱਲ ਆ ਗਏ ਅਤੇ ਇੱਥੇ ਦੇਖਿਆ ਵੀ ਲੰਗਰ ਹਾਲ ਦੇ ਲੱਗੇ ਆ ਦਰਵਾਜ਼ੇ। ਦੇਖਦੇ ਪਏ ਆ ਵੀ ਕਦੋਂ ਖੁੱਲ੍ਹਦੇ ਦਰਵਾਜ਼ੇ, ਅਤੇ ਆਪਾਂ ਕਰਨ ਨੂੰ ਪਤਾ ਆ ਕਿਉਂਕਿ ਇਹ ਇੱਥੇ ਆਉਂਦਾ ਜਾਂਦਾ ਰਹਿੰਦਾ ਹੈ ਕਦੋਂ ਦਰਵਾਜ਼ੇ ਖੁੱਲ੍ਹਣੇ ਆ, ਤਾਂ ਥੋੜ੍ਹੀ ਜਿਹੀ ਮੁਸਕਰਾਹਟ ਇਹਦੇ ਚਿਹਰੇ 'ਤੇ। ਅਤੇ ਇਸ ਤੋਂ ਬਾਅਦ ਫਿਰ ਲੰਗਰ ਛਕਿਆ ਜੀ ਆਪਾਂ, ਖੀਰ ਆ ਅਤੇ ਨਾਲ ਦਾਲ ਸਬਜ਼ੀ ਸੀ ਅਤੇ ਪ੍ਰਸ਼ਾਦਾ ਛਕਿਆ ਸਾਰੀ ਸੰਗਤ ਨੇ। ਆ ਗੌਰਵ ਬਾਲੂ ਆਪਣਾ ਵੀਰ ਨੂਰਮਹਿਲ ਤੋਂ। ਅਤੇ ਇਸ ਤੋਂ ਬਾਅਦ ਆਪਾਂ ਸਾਰੀ ਸੰਗਤ ਨੇ ਜੋੜਾ ਲਿਆ ਜੋੜਾ ਘਰ ਤੋਂ। ਲਓ ਜੀ, ਆਪਾਂ ਨੂੰ ਇੱਥੇ ਮੰਨਾ ਭਾਜੀ ਰਾਮਪੁਰ ਵਾਲਾ ਟੱਕਰਿਆ ਅਤੇ ਇਹ ਆਇਆ ਸੀਗਾ ਦੀਪੂ ਭਾਜੀ ਨੂੰ ਛੱਡਣ। ਦੀਪੂ ਭਾਜੀ ਨਾਲ ਗਿਆ ਸੀ ਦਿੱਲੀ ਇਹਨਾਂ ਦੇ। ਲਵ ਰਾਮਪੁਰ ਵਾਲਾ ਇੰਗਲੈਂਡ ਨੂੰ ਚਲਾ ਗਿਆ, ਉਹਨੂੰ ਚਾੜ੍ਹ ਕੇ ਆਏ ਸੀ ਇਹ ਜੀ। ਦਿੱਲੀ ਫਲਾਈਟ ਸੀ ਉਹਦੀ ਇੰਗਲੈਂਡ ਦੀ। ਅਤੇ ਆਪਾਂ ਇੱਥੋਂ ਤੁਰਨ ਲੱਗੇ ਹਾਂ ਜੀ ਹੁਣ। ਹਾਂ, ਗਿਆਨੀ ਨੇ ਪਤਾ ਨਹੀਂ ਕਿਹੜੀ ਬੱਸ 'ਚ ਬਹਿਣਾ ਹੁਣ। ਨਹੀਂ, ਇਹਨੇ ਸੱਚ ਆਪਣੀ ਬੱਸ 'ਚ ਹੀ ਬਹਿਣਾ ਹੈ, ਪਤਾ ਨਹੀਂ ਕੀ ਉਡੀਕਦਾ ਪਿਆ ਹੁਣ। ਲਓ ਜੀ, ਮੰਨੇ ਭਾਜੀ ਹੁਣੇ ਵੀ ਚਲਾ ਗਿਆ ਦੀਪੂ ਭਾਜੀ ਨੂੰ ਛੱਡ ਕੇ। ਆਹ ਹੁਣ ਪਤਾ ਨਹੀਂ ਅਸੀਂ ਕਿੱਥੇ ਪਹੁੰਚ ਗਏ ਹਾਂ, ਪਰ ਮੈਂ ਵੀਡੀਓ ਬਣਾਈ ਸੀ ਕਿਉਂਕਿ ਜੰਗਲ ਹੀ ਜੰਗਲ ਸੀਗੇ ਆਲੇ ਦੁਆਲੇ। ਲਓ ਜੀ, ਆਪਣਾ ਸਟਾਪ ਲੱਗ ਗਿਆ ਅਤੇ ਆ ਮਿੰਟੂ ਆਪਾਂ ਨੂੰ ਕਹਿੰਦਾ ਸੀ ਤੇਰਾ ਬਲੌਗ ਮੁੱਕਿਆ ਨਹੀਂ ਹਲੇ। ਮੈਂ ਕਿਹਾ ਵੀਰ ਜੀ ਹਜੇ ਤਾਂ ਸ਼ੁਰੂ ਹੋਇਆ ਹੈ, ਪੂਰੀ ਯਾਤਰਾ ਦਾ ਬਣਾਉਣਾ ਆਪਾਂ ਬਲੌਗ। ਹੁਣ ਚਾਹ ਬਣਦੀ ਪਈ ਆ ਜੀ, ਸਾਰੀ ਸੰਗਤ ਨੇ ਚਾਹ ਪੀਣੀ ਆ ਅਤੇ ਬਹੁਤ ਹੀ ਵਧੀਆ ਕਹਿੰਦੇ ਚਾਹ ਬਣਾਉਂਦੇ ਆ ਵੀ ਸਾਡੇ ਬੰਦੇ, ਕਿਉਂਕਿ ਮੈਨੂੰ ਸੁਣਨ 'ਚ ਆਇਆ ਵੀ ਪਿਛਲੇ ਸਾਲ ਇਹਨਾਂ ਨੇ ਬਹੁਤ ਹੀ ਘੈਂਟ ਚਾਹ ਬਣਾਈ ਸੀ। ਅਤੇ ਆਪਣਾ ਸਾਰਾ ਸਮਾਨ ਤਾਂ ਵਿੱਚ ਹੀ ਰੱਖ ਹੀ ਲੈਂਦੇ ਆ ਇਹ ਚਾਹ ਬਣਾਉਣ ਦੇ ਲਈ ਬੱਸਾਂ ਦੇ ਵਿੱਚ।
ਕਰ ਲਓ ਫਿਰ, ਕੋਈ ਨਹੀਂ, ਮੈਂ ਬਾਅਦ ਚ ਕਰ ਲੈਣਾ ਫੋਨ। ਕਰ ਲਓ।
ਆ ਮੇਰਾ ਬੋਡੀਗਾਰਡ ਖੜਾ।
ਮੈਂ ਕਿਹਾ ਕਰ ਲਓ ਫਿਰ ਤੁਸੀਂ ਕੰਮ, ਮੈਂ ਬਾਅਦ ਚ ਕਰ ਲੈਣਾ ਫੋਨ।
ਲਓ ਜੀ, ਚਾਹ ਬਣ ਗਈ ਆ ਤੇ ਭਰਤਾ ਜੱਗ ਪੰਮੇ ਚਾਚੇ ਨੇ ਚਾਹ ਦਾ। ਤੇ ਸੰਗਤਾਂ ਦੇਖੋ ਕਿੱਦਾਂ ਗਲਾਸ ਲੈ ਕੇ ਖੜੀਆਂ ਆਈਆਂ। ਲਓ ਜੀ, ਆਪਾਂ ਨੂੰ ਚਾਹ ਪਾਤੀ ਚਾਚੇ ਨੇ ਤੇ ਚਾਚਾ ਕਹਿੰਦਾ ਵੀ ਆਲੇ ਦੁਆਲੇ ਸਾਰੀ ਵੀਡੀਓ ਬਣਾਈ ਚੱਲ ਤੂੰ, ਵੀ ਆਪਾਂ ਪੂਰੀ ਯਾਤਰਾ ਕਵਰ ਕਰਨੀ ਆ ਕੈਮਰੇ ਵਿੱਚ। ਤੇ ਆਪਾਂ ਫਿਰ ਉੱਦਾਂ ਹੀ ਕੀਤੀ ਆ। ਲਓ ਜੀ, ਚਾਹ ਪੀਣ ਤੋਂ ਬਾਅਦ ਤੁਰ ਪਏ ਆ ਜੀ ਤੇ ਇੱਥੇ ਜਾਮ ਬਹੁਤ ਲੱਗਾ ਸੀ ਟੋਲ 'ਤੇ। ਲਓ ਜੀ, ਰਾਤ ਦਾ ਸਮਾਂ ਹੋ ਗਿਆ ਕਾਫੀ ਤੇ ਰਸਤੇ ਵਿੱਚ ਜਾਂਦੇ ਪਏ ਹਾਂ। ਹੁਣ ਸ਼ਾਇਦ ਆਗਰੇ ਪਹੁੰਚਣ ਵਾਲੇ ਹਾਂ ਜੀ ਤੇ ਕਹਿੰਦੇ ਵੀ ਆਗਰੇ ਰੁਕਾਂਗੇ। ਆਗਰੇ ਸਟਾਪ ਅਗਲਾ ਜੀ ਆਪਣਾ ਤੇ ਗੁਰਦੁਆਰਾ ਦੁੱਖ ਨਿਵਾਰਨ ਗੁਰੂ ਕਾ ਤਾਲ ਆਗਰਾ। ਇੱਥੇ ਹੀ ਰੁਕਣਾ ਹੈ ਅੱਜ ਸਾਰੀ ਸੰਗਤ ਨੇ ਰਾਤ। ਰਸਤੇ ਵਿੱਚ ਧੁੰਦ ਕਾਫੀ ਹੋਣ ਕਰਕੇ ਤਾਂ ਕਰਕੇ ਰਾਤ ਰੁਕੇ ਆ ਜੀ। ਤੇ ਇਸ ਤੋਂ ਬਾਅਦ ਮੱਥਾ ਟੇਕਿਆ ਅੰਦਰ ਜੀ, ਦਰਸ਼ਨ ਕੀਤੇ, ਫਿਰ ਲੰਗਰ ਛਕਿਆ ਜੀ ਸਾਰੀ ਸੰਗਤ ਨੇ।
ਹਾਂਜੀ, ਸਾਰਾ ਸਮਾਨ ਬੱਸਾਂ 'ਚੋਂ ਕੱਢ ਕੇ ਬਾਬਾ ਜੀ ਪਹਿਰੇਦਾਰੀ ਕਰਦੇ ਹੋਏ ਇੱਥੇ ਹਾਲ ਆ ਜੀ। ਇੱਥੇ ਸਾਰਾ ਅੱਜ ਦੀ ਰਾਤ ਪ੍ਰਧਾਨ ਸਾਹਿਬ।
ਬਾਕੀ ਸਾਰੀ ਸੰਗਤ ਤਾਂ ਜੀ ਹਾਲ ਵਿੱਚ ਪੈ ਗਈ ਸੀ ਅਤੇ ਚਾਰ ਕੁ ਬੀਬੀਆਂ ਬਜ਼ੁਰਗ ਸੀ ਆਪਣੇ ਨਾਲ ਅਤੇ ਉਹਨਾਂ ਨੂੰ ਹੋਟਲ ਵਿੱਚ ਰੂਮ ਲੈ ਕੇ ਦਿੱਤਾ, ਸਾਹਮਣੇ ਸੀ ਬਿਲਕੁਲ ਗੁਰਦੁਆਰਾ ਸਾਹਿਬ ਦੇ।
ਚੱਲੀਏ ਆਪਾਂ।
ਮੈਂ ਅਤੇ ਤਾਇਆ ਜੀ ਨੇ ਫੜ ਲਈ ਵਾਪਸੀ ਦੀ ਲਿਫਟ ਅਤੇ ਚੱਲੇ ਵਾਪਸ।
ਤੂੰ ਤਾਂ ਤਾਇਆ ਕੀ
ਬੀਬੀਆਂ ਨੂੰ ਛੱਡ ਕੇ ਚੱਲੇ ਅਸੀਂ ਹੁਣ ਫੇਰ ਗੁਰਦੁਆਰੇ।
ਉਹ ਤਾਂ ਕਹਿੰਦੀਆਂ ਸੀਗੀਆਂ ਅਸੀਂ ਪੈ ਜਾਣਾ ਯਾਰ, ਤੁਸੀਂ ਐਵੇਂ ਹੀ ਬਸ।
ਕੌਣ?
ਬੀਬੀਆਂ।
ਲਓ ਜੀ, ਆਹ ਹਾਲ ਹੈ ਜਿੱਥੇ ਆਪਣੀ ਸਾਰੀ ਸੰਗਤ ਰੁਕੀ ਹੈ। ਆਹ ਅਨਮੋਲ ਆ ਜੀ ਸਾਡੇ ਪਿੰਡ ਵਾਲਾ, ਇਹਨੂੰ ਟਿਕਾ ਹੀ ਨਹੀਂ ਆਉਂਦਾ, ਪਤਾ ਨਹੀਂ ਰਾਤ ਨੂੰ ਸੌਂਦਾ ਨਹੀਂ ਪਿਆ ਇਹ।
ਲਓ ਜੀ, ਸਵੇਰ ਹੋ ਗਈ ਆ ਤੇ ਉੱਠ ਗਏ ਆ ਸਾਰੇ, ਮੱਥਾ ਟੇਕਦੇ ਫਿਰਦੇ ਆ।
ਧਨਾਸਰੀ ਮਹੱਲਾ ਪੰਜਵਾਂ। ਜਿਸ।
ਲੜਾਈ ਹੋ ਗਈ ਵੀ, ਕਹਿੰਦਾ ਤਾਇਆ ਕਹਿੰਦਾ ਮੈਂ ਕਮਰੇ 'ਚ ਨਹੀਂ ਪਿਆ, ਬਾਬਾ ਕਹਿੰਦਾ ਕਮਰੇ 'ਚ ਪਿਆ ਹਨਾ। ਤਾਇਆ ਰਾਤੀ ਲੱਭਾ ਨਹੀਂ ਕਿਸੇ ਨੂੰ ਤਾਂ ਕਰਕੇ। ਹੇਰਾ ਫੇਰੀ।
ਹੁਣ ਲੈ ਕੇ ਉਹ ਮੁੰਡੇ ਦੋ ਚਾਹ ਪੀਣ ਗਿਆ ਹਜੇ ਉਹ। ਭਾਈ ਸਾਹਿਬ, ਅੱਗੇ ਹੁਕਮਨਾਮਾ ਲੈ ਲਵੇ, ਅਜੇ ਹੁਣ ਲਿਆ ਉਹਨਾਂ ਨੇ।
ਹੁਣ ਪੰਜ ਤਰੀਕ ਤੱਕ ਨਾ ਤੁਸੀਂ ਇੱਕ ਦਿਨ ਬੁਲਾ ਲਓ ਆਪਣਾ।
ਅਗਲੇ ਸਾਲ ਅਗਲੇ ਸਾਲ ਲਾਗੂ ਕਰ ਅਗਲੇ ਸਾਲ
ਜਿਹੜੇ ਚੱਲ ਅਗਲੇ ਸਾਲ ਸਾਨੂੰ ਪਤਾ ਲੱਗ ਜਵੇ, ਲਾਗੂ ਅਗਲੇ ਸਾਲ ਕਰਨਾ।
ਅਗਲੇ ਸਾਲ ਲਾਗੂ ਕਰ।
ਸਾਨੂੰ ਤੇ ਹੁੰਦਾ ਮਾਰ ਮਾਰ ਕੇ ਠਾਲੇ ਦਿੱਤਾ, ਉੱਥੋਂ ਵੀ ਚੱਲੀਏ।
ਉਹ ਨਹੀਂ, ਇਦਾਂ ਨਹੀਂ ਖਾ ਲਿਆ।
ਉੱਪਲ ਖਾਲਸਾ ਵਾਲੀ ਸੰਗਤ ਉੱਠੋ, ਉੱਪਲ ਖਾਲਸਾ ਵਾਲੀ ਸੰਗਤ ਉੱਠੋ।
ਨਹੀਂ ਨਹੀਂ, ਤੁਸੀਂ ਨਹਾਤੇ ਨੀ, ਮੂੰਹ ਧੋ ਲਿਆ ਸੀ?
ਪਾਗਲਿਆ ਇੱਕ ਸਟਾਈਲ ਹੋਰ ਦੇਖਿਆ, ਮੈਂ ਕਿਹਾ ਰਾਤੀ ਕਿੱਥੇ
ਤੂੰ ਰਾਤੀ ਕਿੱਥੇ ਤੁਰਿਆ ਫਿਰਦਾ ਸੀਗਾ?
ਸਾਢੇ ਕੁ ਛੇ ਦੇ ਕਰੀਬ ਦੋਨੇ ਬੱਸਾਂ ਗੁਰਦੁਆਰਾ ਦੂਖ ਨਿਵਾਰਨ ਗੁਰੂ ਕਿਤਾਬ ਤੋਂ ਤੁਰ ਪਈਆਂ ਸੀ। ਬੱਸਾਂ ਵਿੱਚ ਤੇਲ ਪਾਉਣ ਨੂੰ ਰੁਕੇ ਆ ਅਤੇ ਤੇਲ ਪਾਉਣ ਤੋਂ ਬਾਅਦ ਆਪਣੇ ਬੰਦਿਆਂ ਨੇ ਰੋਕੀਆਂ ਬੱਸਾਂ ਅਤੇ ਕੱਢੇ ਪਤੀਲੇ ਪਤੂਲੇ, ਧਰ ਲਈ ਚਾਹ। ਕਹਿੰਦੇ ਵੀ ਚਾਹ ਪੀਣੀ ਇੱਕ ਵਾਰ ਫੇਰ।
ਬੁੜੀਆਂ ਕਹਿੰਦੀਆਂ ਉਨੀ ਬਣਾਓ ਕਹਿੰਦੀ।
ਬੱਚੇ ਜਿਹੜੇ ਹਨਾ ਇਹ ਵਿਚਾਰੇ ਇੱਧਰਲੀ ਬੱਸ 'ਚ ਬੈਠੇ, ਬੱਸ ਦੂਜੀ ਆ। ਕੰਬਲ ਲੈ ਕੇ ਬੈਠੇ, ਸ਼ੀਸ਼ੇ ਖੁੱਲੇ ਆ।
ਨਹੀਂ, ਸਵੇਰੇ ਹੀ ਹੋਇਆ। ਰਾਤੀ ਤਾਂ ਅਸੀਂ ਘੁੰਮਣ ਗਏ ਸੀ ਬਾਹਰ।
ਆ ਆਪਣਾ ਸਨੀ ਭਾਜੀ ਆ ਸਟੋਰ ਵਾਲਾ, ਇਹਨੇ ਪੂਰੀ ਅਪਡੇਟ ਦਿੱਤੀ ਆ ਗਰੁੱਪਾਂ ਵਿੱਚ, ਗਰੁੱਪ ਜਿਹੜਾ ਆਪਣਾ ਬਣਿਆ ਸੀਗਾ ਹਜ਼ੂਰ ਸਾਹਿਬ ਯਾਤਰਾ ਦਾ। ਭਾਜੀ ਹੁਣੀ ਮੈਨੂੰ ਚੇਤਾ ਕਰਾ, ਕਹਿੰਦਾ ਵੀਡੀਓ ਤਾਂ ਬਣਾ ਲਾ। ਪਲੇਟਾਂ ਭਰੀਆਂ ਗਜਰੇਲੇ ਦੀਆਂ, ਦੇਖੋ ਤਾਂ ਇੱਧਰ ਸਾਰੇ ਜਾਣੇ ਗਜਰੇਲੇ ਦੇ ਫੱਟੇ ਚੱਕ ਰਹੇ ਆ। ਆਹ ਦੇਖੋ, ਚੈੱਕ ਕਰੋ ਜੀ, ਇਹਨੂੰ ਮੈਸੀ ਕਹਿੰਦੇ ਮੁੰਡੇ ਨੂੰ, ਉੱਦਾਂ ਕਹਿੰਦੇ ਨੂਰ ਮਹਿਲ ਦਾ ਏ।
ਚਾਹੀਦਾ ਲੈਣਾ। ਵਾਹ ਦੇ ਭਰਾਵਾ।
ਬਸ।
ਆਏ ਮੈਨੂੰ ਦੇ ਦੇ ਮੈਨੂੰ।
ਐਮ ਪੀ ਵਿੱਚ ਪਹੁੰਚ ਗਏ ਹਾਂ ਗਵਾਲੀਅਰ ਗਿਆਰਾਂ ਸਤਵੰਜਾ 'ਤੇ ਸਵੇਰ ਦੇ। ਇਹ ਰਸਤਾ ਗਵਾਲੀਅਰ ਦਾ ਹੀ ਆ। ਮੱਧ ਪ੍ਰਦੇਸ਼ ਦੇ ਸ਼ਿਵਪੁਰੀ ਰੁਕੇ ਆ, ਦੋਨੇ ਬੱਸਾਂ ਰੋਕੀਆਂ ਗਈਆਂ ਆ। ਇੱਥੇ ਪਬਲਿਕ ਵਾਸ਼ਰੂਮ ਬਣੇ ਆ। ਲਓ ਵੀ ਆਪਣੇ ਬੰਦਿਆਂ ਦੇ ਪਬਲਿਕ ਵਾਸ਼ਰੂਮ ਦੇਖ ਲਓ। ਇੱਥੇ ਸੱਤੂ ਹੁਣੇ, ਮੈਸੀ ਹੁਣੇ, ਗੌਰਵ ਹੁਣੇ ਇੱਥੇ ਆਪਣੇ ਸਰੋਂ ਨਾਲ ਫੋਟੋਆਂ ਖਿਚਾਉਣ ਡਏ ਸੀ। ਪਿੰਡ ਜਿੰਨੀ ਮਰਜ਼ੀ ਸਰੋਂ ਹੋਵੇ, ਇਹਨਾਂ ਨੇ ਕਦੀ ਨਹੀਂ ਫੋਟੋ ਖਿਚਾਈ।
ਲੈ ਵੀ ਚੱਲੇ ਵਾਪਸ। ਇੱਥੇ ਬੱਸ ਰੁਕੇ ਸੀ ਰੈਸਟ ਬਾਥਰੂਮ ਵਗੈਰਾ ਕਰਨ।
ਆ ਆਪਾਂ ਨੂੰ ਖਾਣ ਨੂੰ ਮਿਲੇ ਸੀਗੇ ਤੇ ਇਹਦੇ ਵਿੱਚੋਂ ਨਿਕਲਿਆ ਆਪਾਂ ਨੂੰ ਇੱਕ ਜੰਤਰ। ਆਪਾਂ ਸੋਚਿਆ ਵਿਹਲੇ ਹਾਂ, ਥੋੜ੍ਹੇ ਜਿਹੇ ਪੰਗੇ ਲੈ ਲਈਏ। ਜਿਹੜਾ ਯੰਤਰ ਨਿਕਲਿਆ ਫਿਰ ਆਪਾਂ ਉਹ ਚਲਾ ਕੇ ਦੇਖਿਆ। ਬੜਾ ਔਖਾ ਤਿਆਰ ਕੀਤਾ ਉਹ ਯੰਤਰ, ਸੈੱਟ ਕਰਨਾ ਔਖਾ ਸੀਗਾ। ਆਹ ਦੇਖੋ।
ਐਮ ਪੀ ਵਿੱਚ ਰੁਕੇ ਸੀ ਜੀ ਸ਼ਿਵਪੁਰੀ, ਉੱਥੇ ਗੁਰਦੁਆਰਾ ਸਾਹਿਬ ਲੰਗਰ ਪ੍ਰਸ਼ਾਦਾ ਛਕਣ ਨੂੰ।
ਲੰਗਰ ਸ਼ਾਇਦ ਕਹਿੰਦੇ ਆਪੇ ਬਣਾਉਣਾ ਪੈਣਾ ਵਾ, ਤਾਂ ਕਰਕੇ ਇੱਧਰ ਜਦ ਤੱਕ ਸਰੋਵਰ ਵੱਲ ਆਏ ਆ ਮੱਛੀਆਂ। ਲੰਗਰ ਛਕ ਕੇ ਹੋ ਗਏ ਵਿਹਲੇ, ਚਾਹ ਪੀ ਕੇ ਬਸ ਹੁਣ ਥੋੜ੍ਹੀ ਜਿਹੀ ਧੁੱਪ ਸੇਕ ਕੇ ਚੱਲ ਜਾਣਾ। ਲੰਗਰ ਪਾਣੀ ਛਕ ਕੇ ਬਸ ਵਿਹਲੇ। ਸੱਤੂ ਦੇ
ਆਹ ਸੱਤੂ ਹੁਣੀ ਜਿੱਥੇ ਜਾਂਦੇ ਉੱਥੇ ਫੋਟੋ ਖਿਚਾਉਣ ਲੱਗ ਪੈਂਦੇ ਆ।
ਕੰਬਲ ਵੀ ਰਾਹ 'ਚ ਲੈਣ ਲੱਗ ਪਏ ਜਿਹਨਾਂ ਤੋਂ ਕੰਬਲ ਹੈ ਨਹੀਂ।
ਦੇਖੋ ਜੀ, ਸੱਤ ਵੱਜਣ ਵਿੱਚ ਰਹਿ ਗਏ ਆ ਚਾਰ ਮਿੰਟ ਤੇ ਰੁਕੇ ਆ ਟੋਲ ਪਲਾਜ਼ਾ ਲੰਘ ਕੇ। ਪਬਲਿਕ ਬਾਥਰੂਮ ਸੀ ਤਾਂ ਕਰਕੇ ਬੱਸਾਂ ਰੁਕੀਆਂ ਸੀ ਤੇ ਇੱਕ ਚਾਹ ਦਾ ਖੋਖਾ ਵੀ ਸੀ ਇੱਥੇ ਛੋਟਾ ਜਿਹਾ। ਜਿੱਥੇ ਪਹਿਲਾਂ ਸਵੇਰੇ ਰੁਕੇ ਸੀ ਉੱਥੋਂ ਕੰਬਲ ਲਿਆ ਨਹੀਂ ਤੇ ਇੱਥੇ ਰੁਕੇ ਆ ਕੰਬਲ ਪਸੰਦ ਕਰਦੇ।
ਘਰੇ ਵੀ ਕੰਮ ਆ ਜਾਊ। ਉਹ ਸਾਰੀ ਬੱਸ ਵਾਲੇ ਨੂੰ ਲੈ ਰਿਓ।
ਲੈ ਲੈ ਫਿਰ। ਹੁਣ ਜਲੰਧਰ ਨੂੰ ਤੇਲ ਫੂਕਣ ਚੱਲ ਜੇ, ਉਹਨੂੰ ਹਜ਼ਾਰ ਦਾ ਤੇਲ।
ਓਏ ਇਹਨੇ ਤੈਨੂੰ ਖੱਜਲ ਕਰਨਾ, ਉਹਦੇ ਸਾਢੇ ਚਾਰ ਸੌ ਵਾਲੇ ਮਿਲ ਜਾਣੇ, ਸਾਢੇ ਤਿੰਨ ਤਿੰਨ ਵਾਲੇ। ਕੀ ਕਰਨ ਹੈਂ, ਕੀ ਕਰਨ ਨੂੰ ਇੰਨੇ ਪੈਸੇ ਖਰਚੀ ਜਾਂਦੇ ਆ?
ਲੈ ਲਿਆ।
ਦਿਮਾਗ ਖਰਾਬ ਹੋਇਆ ਤੁਹਾਡਾ।
ਕੀਰਤਪੁਰ ਆਇਆ ਜਿਹੜਾ ਪੰਜ ਸੌ ਦੇ ਦਿੱਤਾ।
ਹਰਿਦੁਆਰ ਵਾਲੇ ਆ ਸਾਰੇ ਭੈਣ ਕੰਬਲ ਗੱਲਾਂ ਕਰਦੇ ਤੁਸੀਂ।
ਇਹ ਆ ਕਿਹਨੇ ਲਿਆ ਹੁਣ ਕੰਬਲ? ਆਹ ਕੰਬਲ ਕਿਹਨੇ ਲਿਆ?
ਓਏ
ਹੈ
ਇਹ ਨਕੋਦਰੀਏ ਨੇ ਲੈ, ਨਕੋਦਰੀਏ ਨੇ।
ਪੁੱਛੀ ਜਾਂਦਾ ਕਿੱਥੋਂ, ਕਹਿੰਦਾ ਸੱਚੀ ਤਾਂ ਨਹੀਂ ਕੀਰਤਪੁਰ ਤੋਂ ਆਇਆ।
ਉਹ ਆਏ ਤੇ ਤੈਨੂੰ ਮੈਂ ਦੱਸਿਆ, ਇਹ ਦੂਜੇ ਆਉਂਦੇ ਭਰਾਵਾ।
ਐਨ ਐਫ ਖਾਦ ਦਾ ਨਹੀਂ ਇਹਨਾਂ ਦੇ ਫਿਰ।
ਹੁਣ ਖੋਲ ਵੀ ਲਈ ਇਹ ਜਣਾ ਲਿਫਾਫੇ ਚ ਮੋੜ ਕੇ ਘਰ।
ਉਹ ਇੰਨੇ ਮਹਿੰਗੇ ਕੀ ਕਰਨ ਲਈ ਜਾਂਦੇ ਆ?
ਫੜ ਜਾ।
ਲੜਾਈ ਹੋ ਗਈ।
ਦੋ ਦਾ ਹੈਗਾ।
ਕੰਬਲ ਵਿੱਚ ਲੜਾਈ ਹੋ ਗਈ।
ਸਹੀ ਦੇਣਾ ਉਹਨੇ ਭੈਣ ਚੋਦ ਲਟਾ ਕੇ ਛੱਡਿਆ ਦੇਖਾ ਕਿ ਫੜ।
सौ और दो अंकल।
ਉਹ ਸਹੀ ਆ।
अरे ये तो जबरदस्ती हो गई यार भाई साहब यार। नहीं नहीं, ये तो जबरदस्ती हो गई यार हमारे साथ। ये तो जबरदस्ती है। अरे एक पचास का तो दे दो यार सर यार, एक पचास का तो दे दो, दे दो यार अंकल यार।
ਆਪਾਂ ਰੁਕੇ ਤੇ ਚਾਹ ਵਾਲੇ ਖੋਖੇ ਤੇ, ਤੇ ਇੱਕ ਗਲਾਸ ਲਿਆ ਚਾਹ ਦਾ ਤੇ ਨਾਲ ਪਤੀਸਾ। ਸਾਰੇ ਬਹਿ ਗਏ ਬੱਸਾਂ 'ਚ ਤੇ ਆਪਾਂ ਵੀ ਜਾ ਕੇ ਬੈਠੇ ਬੱਸ 'ਚ, ਆਪਾਂ ਰਹਿ ਗਏ ਸੀ। ਅੱਗੇ ਜਾ ਕੇ ਰੁਕ ਗਏ ਜੀ ਰਾਜਗੜ੍ਹ, ਮੱਧ ਪ੍ਰਦੇਸ਼, ਚਾਹ ਪੀਣ ਵਾਸਤੇ ਤੇ ਨਾਲ ਚੱਲੂਗਾ ਜੀ ਪਰੌਂਠਿਆਂ ਦਾ ਲੰਗਰ।
ਚਾਹ ਬਣ ਲੱਗੀ, ਚਾਹ ਬਣ ਲੱਗੀ।
ਹਾਂਜੀ ਹਾਂਜੀ, ਚਾਹ ਦੇ ਨਾਲ ਪ੍ਰਸ਼ਾਦਾ, ਪਰੌਂਠੇ।
ਦੇਸੀ ਘੇ ਦੇ ਪਰੌਂਠੇ ਨਾਲ ਗੋਭੀ ਦੀ ਸਬਜ਼ੀ।
ਦੇਸੀ। ਭਾਜੀ, ਤੁਹਾਨੂੰ ਠੰਡ ਤਾਂ ਨਹੀਂ ਲੱਗਦੀ?
ਨੋ।
ਤੁਹਾਨੂੰ ਸ਼ਹਿਰੀਆਂ ਸੁਣਾਈਆਂ ਸੱਤੂ ਨੂੰ, ਸੱਤੂ ਹੋ ਗਿਆ ਸੈਡ। ਸੱਤੂ ਭਰਾ, ਹਾਂ ਕੋਈ ਕਿੱਥੇ ਚੱਲਾਂ ਵਾ ਵੀਰ? ਆ ਦੇ ਸ਼ਹਿਰੀਆਂ ਸੁਣਾਈਆਂ, ਇਹਨੂੰ ਸਾਈਡ ਕੀਤਾ ਨਾ ਤੁਸੀਂ।
ਹੋਰ ਪੂਰਾ ਮਾਸੀ ਚੁੱਪ ਕਰਾਇਆ, ਇਮੋਸ਼ਨਲ ਕਹਿੰਦਾ ਤੁਸੀਂ ਤਾਂ ਇਮੋਸ਼ਨਲ ਡੈਮੇਜ।
ਸੱਤੂ ਇਮੋਸ਼ਨਲ, ਸੱਤੂ ਇਮੋਸ਼ਨਲ। ਸੱਤੂ ਸਹੁੰ ਖਾ ਲਾ ਤੂੰ ਯਾਰ, ਤੂੰ ਤੂੰ- ਤੂੰ ਝੂਠ ਬੋਲੂਗਾ ਸੱਚ? ਚੱਲ ਉਦਾਂ ਹੀ ਤੂੰ ਜੋ ਬੋਲੂਗਾ ਮੈਂ ਮੰਨ ਲੈਣਾ ਯਾਰ ਤੂੰ।
ਮੈਂ ਕਹਾਂ ਮੈਂ ਜੋ ਬੋਲੂਗਾ ਝੂਠ ਬੋਲੂਗਾ? ਇਦਾਂ ਕਹਦੇ ਨਾ ਮੈਂ।
ਝੂਠ ਬੋਲੂਗਾ ਤੂੰ?
ਉਹ ਤਾਂ ਮੈਂ ਉਦਾਂ ਕਹਿਣ ਡਿਆ ਤੈਨੂੰ।
ਝੂਠ ਬੋਲੂਗਾ? ਚੱਲ ਦੱਸ।
ਉਹ ਨਹੀਂ ਭਰਾਵਾ, ਠੀਕ ਆ, ਮੰਨ ਲਿਆ, ਓਕੇ।
ਨਹੀਂ। ਤੂੰ ਸੈਡ ਹੋਇਆ, ਸੈਡ ਹੋਇਆ ਸੀ ਹੈ? ਫੇਰ ਠੀਕ ਆ।
ਤਾਏ ਹੁਣਾਂ ਨੇ ਧਰ ਲਿਆ ਚਾਹ ਦਾ ਪਤੀਲਾ, ਕੱਢ ਕੇ ਸਮਾਨ ਸਮੂਨ ਤੇ ਚਾਹ ਰੱਖੀ ਆ ਹੁਣ।
ਸੱਤੂ ਓਏ, ਲੰਗਰ ਚੱਲ
ਉਹਦੀ ਬਣਾਈਏ ਖਾਂਦੇ ਦੀ।
ਸਾਰਿਆਂ ਦੀ ਬਣਨੀ। ਸ਼ਰਤ ਲੱਗ ਗਈ, ਮੈਂ ਆਇਆ ਮਾੜਾ ਜਿਹਾ ਹੋ ਕੇ, ਦੱਸੋ ਮੈਨੂੰ ਕਿੰਨੇ ਕਿੰਨੇ ਖਾਦੇ।
ਪੰਜ ਸੌ ਦੀ ਆ ਪੰਜ ਪਰੌਠੇ।
ਚੱਲ।
ਸੌ ਦਾ ਇੱਕ ਪਰੌਠਾ।
ਭਾਜੀ ਤੁਹਾਡੇ?
ਮੈਂ ਬਾਬਾ ਰੱਬ ਦਾ ਦਿੱਤਾ।
ਲਓ ਜੀ, ਚਾਹ ਚੁ ਨਿਬੇੜ ਕੇ। ਤੁਸੀਂ ਪੀਤੀ ਚਾਹ? ਕਿਸੇ ਨੇ ਨਹੀਂ ਪੀਤੀ ਚਾਹ। ਸਾਰਿਆਂ ਨਾਲੋਂ ਜ਼ਿਆਦਾ ਜ਼ੋਰ ਇਹਨਾਂ ਬੰਦਿਆਂ ਦਾ ਵਾ ਲੰਗਰ ਖਤਮ ਕਰਨ ਚ।
ਚਲੋ ਚੱਲੀਏ। ਇਹਦਾ ਨਾਂ ਵੀ ਦੀਪ ਆ ਜੀ, ਇਹਦਾ ਨਾਂ ਵੀ ਇਹ- ਇਹਦਾ ਨਾਂ ਵੀ ਦੀਪ ਆ।
ਤੂੰ ਤੂੰ
ਹਾਂ ਲੈ, ਉਹ ਕਹਿੰਦਾ ਹੋਰ ਕਿਹਦਾ ਨਾਂ?
ਸਰਦਾਰ ਸਾਹਿਬ ਦਾ। ਤੂੰ ਕ- ਤੂੰ ਕਦੇ ਬੰਦਾ ਦੇਖਿਆ ਮਤਲਬ ਇਦਾਂ? ਚੱਲ ਵੀਡੀਓ ਬਣਾ ਲੈ ਪਹਿਲਾਂ।
ਚਲੋ ਚਲੋ ਚਲੋ, ਬਾਏ ਕਰ ਦੋ, ਬਾਏ।
ਮੈਂ ਇੱਕ ਜੋਕਸ ਸੁਣਾਵਾਂ?
ਸੁਣ ਲਵਾਂ ਫਿਰ।
ਆਹ ਲੈ ਜੋਕਸ।
ਵਾਹ ਸਹੀ ਆ।
ਉਹ ਹਨਾ ਸਵੇਰੇ ਜਦੋਂ ਅਸੀਂ ਸੀਗੇ ਆਗਰੇ ਜੰਗਲ ਪਾਣੀ ਗਏ ਬਾਥਰੂਮ ਚ ਸਵੇਰੇ, ਅਸੀਂ ਦਸ ਦਸ ਮਿੰਟ ਲੱਗ ਸਕੀ ਨਾਲ।
ਹਾਂ,
ਮੈਂ ਨਾ ਬਾਹਰ ਖੜ ਗਿਆ ਬਾਥਰੂਮ ਤੇ, ਉਹ ਮਿੰਟੂ ਆਉਂਦਾ ਸੀ। ਮਿੰਟੂ ਅੰਦਰ ਵੜਿਆ, ਮੈਂ ਹਲੇ ਤੁਰਿਆ ਜਾਵਾਂ, ਹਲੇ ਮੇਰੇ ਮਗਰ ਹੀ ਉਹ ਮੁੜਿਆ। ਮੈਂ ਕੀ ਹੋਇਆ? ਕਹਿੰਦਾ ਮੈਂ ਕਰਦੀ ਆ।
ਕੀ
ਕਰਦੀ ਆ ਕਹਿੰਦਾ। ਦੇਖ
ਘੇ ਦੇ ਦੋ ਚਮਚੇ ਪੀ ਲਏ।
ਉਹ ਪਤਾ ਨਹੀਂ ਕੀ ਚੱਕਰ ਹੋਇਆ ਸੱਚੀ।
ਭੈਣ ਦਾ ਯਾਰ, ਸਾਲੇ ਹਾਸਾ ਹੀ ਨਹੀਂ ਆਇਆ।
ਉਹ ਹਨਾ ਤੂੰ ਇੱਕ ਸਕਿੰਟ 'ਚ ਕੀ ਕਰ ਸਕਦਾ ਤੂੰ?
ਆਹ ਤੇ ਘੇ ਦੇ ਚਮਚੇ ਦਾ ਤੂੰ ਅੱਜ ਪੀ ਕੇ ਦੇਖ ਦੇਸੀ ਘੇ ਦੇ।
ਨਹੀਂ ਕਿ ਨਹੀਂ ਅਸੀਂ ਸਾਲਾ ਹੈਰਾਨ।
ਤੂੰ ਵੀ ਸਵੇਰ ਨੂੰ ਇਦਾਂ ਹੀ,
ਉਹ ਮੈਂ ਕਿਹਾ ਹਲੇ ਤਾਂ ਅਸੀਂ ਖੜੇ ਹੋਏ ਆ ਕਿ ਤੂੰ ਬੜੀ ਛੇਤੀ ਕੰਮ ਚੱਕਿਆ ਆ।
ਬਸ ਤੂੰ ਵੀ ਇਦਾਂ ਹੀ ਕਰਨਾ।
ਚਲੋ ਚਲੋ ਚਲੀ ਜਾਓ, ਤਾਂ ਬਾਜ ਪੈ ਗਈ ਸਰਦਾਰ ਤਾਂ। ਚਲੋ।
ਉਹ ਨਹੀਂ ਭਰਾਵਾ, ਸਾਡੀ ਸੰਗਤ ਤਾਂ ਬਹੁਤ ਰਹਿੰਦੀ ਹੱਲੇ।
ਰੁਕੇ ਹਾਂ ਜੀ ਇੰਦੌਰ, ਗੁਰਦੁਆਰਾ ਬਾਬਾ ਬੁੱਢਾ ਜੀ। ਅੱਜ ਇੱਥੇ ਰਾਤ ਰੁਕਣੀ। ਆਪਾਂ ਨੂੰ ਇੱਥੇ ਦਸ ਕਮਰੇ ਮਿਲੇ ਸੀ ਗੁਰਦੁਆਰੇ ਦੀ ਕਮੇਟੀ ਵੱਲੋਂ।
ਨਹੀਂ ਵੀ ਹੁਣ ਕਮਰਾ ਜਦੋਂ ਮਿਲੂਗਾ ਆਪਾਂ ਕਮਰੇ 'ਚ ਆ ਕੇ ਹੁਣ ਬਣਾਉਣਾ, ਠੀਕ ਆ? ਹੁਣ ਬਾਏ ਕਰ ਦੇ, ਬਾਏ ਕਰ ਦੇ ਵੀ ਹੁਣ। ਹਾਂ ਚਲੋ, ਕਮਰੇ ਵੀ ਹੋ ਗਏ ਫੁੱਲ। ਓਏ ਓਏ,
ਸੱਤ ਸੱਤ
ਕਮਰੇ ਹੋ ਗਏ ਫੁੱਲ। ਅਸੀਂ ਤਾਂ ਕਹਿੰਦੇ ਕਮਰੇ 'ਚ ਜਾ ਕੇ ਬਣਾਵਾਂਗੇ, ਪਰ ਸਾਨੂੰ ਨਹੀਂ ਪਤਾ ਸੀ ਕਮਰੇ 'ਚ ਬਣਾਉਣਾ ਪੈਣਾ ਵਾਲੇ।
ਸੱਤ।
ਲਓ ਜੀ, ਹੁਣ ਬੈਸਟ ਬਿਸਤਰਾ ਵਿਛਾਉਂਦੇ ਫਿਰਦੇ ਆ।
ਵਲੌਗ ਦਾ ਪਹਿਲਾ ਪਾਰਟ ਇੱਥੇ ਸਮਾਪਤ ਹੈ, ਦੂਜਾ ਪਾਰਟ ਜਲਦੀ ਆਏਗਾ। ਕਰ ਲਓ ਸਾਰੇ ਜਣੇ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ ਕਰ ਦਿਓ। ਕਿੱਦਾਂ ਦਾ ਲੱਗਾ ਕਮੈਂਟ ਜ਼ਰੂਰ ਕਰਿਓ।